ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਝੋਟੀ ਤੇ ਦੋ ਸੂਈਆਂ ਸਵਾਈਆਂ ਤੁਹਾਨੂੰ ਗਾਵਾਂ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਜੇ?
ਸਭ ਵਧੀਆ ਜੀ।
ਵਧੀਆ ਜੀ।
ਵੇਚ ਗਿਆ ਮਾਲ ਉਹਦੇ ਨਾਲ ਫਿਰ?
ਮਾਲ ਭਾਜੀ ਵਿਕ ਜਾਂਦਾ ਜੀ।
ਠੀਕ ਆ।
ਹਾਂ, ਮਾਲ ਤੇ ਪਤਾ ਗੱਲ ਜੀ, ਵੀਰ ਭਰਾ ਸਗੋਂ ਬੜੇ ਫੋਨ ਕਰਦੇ ਆ। ਮਾਲ ਭਾਜੀ ਪੂਰਾ ਨਹੀਂ ਹੋਣ ਡਿਆ।
ਹਾਂਜੀ ਹਾਂਜੀ, ਠੀਕ ਆ।
ਤੇ ਡਿਮਾਂਡ ਸੀ ਭਾਜੀ, ਤਿੰਨਾਂ ਵੀਰਾਂ ਦੇ ਮੇਰੇ ਕੋਲ ਪੈਸੇ ਪਏ ਜੀ।
ਅੱਛਾ ਅੱਛਾ
ਡਿਮਾਂਡ ਸੀ, ਮੈਂ ਕਿਹਾ ਉਹਨਾਂ ਨੂੰ ਨਾ ਪਾਓ ਤੇ ਉਹਨਾਂ ਫਿਰ ਵੀ ਪਾਤੇ, ਆਂਦੇ ਵੀ ਤੁਹਾਡੇ ਰੇਟ ਬੜੇ ਜਾਇਜ਼ ਆ।
ਅੱਛਾ
ਤੇ ਪੈਸੇ ਉਹਨਾਂ ਪਾਤੇ ਤੇ ਗਾਵਾਂ ਭਾਜੀ ਦੇਣੀਆਂ ਜੀ।
ਅੱਛਾ ਜੀ, ਗਾਵਾਂ ਲੈ ਕੇ ਦੇਣੀਆਂ ਵਾ।
ਗਾਵਾਂ ਦੇਣੀਆਂ ਲੈ ਕੇ, ਜੇ ਇਹਨਾਂ 'ਚ ਕੋਈ ਸੂਤਰ ਹੋਏ ਲੈ ਜਾਣਗੇ, ਨਹੀਂ ਤੇ ਭਾਜੀ ਦੇਣੀਆਂ ਗਾਵਾਂ।
ਠੀਕ ਆ।
ਹਾਂਜੀ।
ਚਲੋ ਨਾਮ ਦੱਸ ਦੇ ਕਰੀ।
ਨਾ ਭਾਜੀ ਡਿਪਟੀ ਜੇ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰੀ।
9781984725।
ਠੀਕ ਆ। ਤੇ ਅੱਜ ਇੱਕ ਝੋਟੀ ਬੜੀ ਖੂਬਸੂਰਤ ਲੈਂਦੀ ਜੀ।
ਝੋਟੀ ਭਾਜੀ ਲੈਣ ਦੀ ਅੱਜ ਵਧੀਆ ਤਾਂ ਹਾਂਜੀ ਤਾਜੀ ਆ।
ਅੱਛਾ, ਤਾਜੀ ਸੂਈ ਆ ਤੇ ਬੱਚਾ ਨਾੜੂ ਤੇ ਹੀ ਆ ਹਨਾ। ਬਿਲਕੁਲ ਛੋਟਾ ਸਿੰਗ ਆ ਤੇ ਚੰਗੇ ਪਿੱਠ ਪੁੜੇ ਦੀ ਮਾਲਕ ਆ।
ਇਹ ਭਾਜੀ ਝੋਟੀ ਦੇ ਥੱਲੇ ਦੁੱਧ ਹੈਗਾ ਜੀ 8 ਲੀਟਰ ਤੇ ਇੱਕ ਹਫ਼ਤਾ ਹੋ ਗਿਆ ਸੂਈ ਨੂੰ।
ਅੱਛਾ, ਹਫਤਾ ਹੋ ਗਿਆ ਸੂਈ ਨੂੰ।
ਹਾਂ, ਹਫ਼ਤਾ ਹੋ ਗਿਆ ਜ਼ਿਆਦਾ ਨਾੜੂ ਤੇ ਤਰ੍ਹਾਂ ਨਾਲ ਹੀ ਭਾਵੇਂ ਤਿੰਨਾਂ ਚੌਂ ਦਿਨਾਂ ਦੀ ਕਹਦੀ, ਪਰ ਹਫ਼ਤਾ ਹੋ ਗਿਆ ਜੀ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਭਾਜੀ ਪਹਿਲਣ ਆ ਜੇ ਤੇ ਮੂੰਹੋਂ ਖੀਰੀ ਆ, ਕੋਈ ਚੈੱਕ ਕਰਕੇ ਲੈ ਜੇ ਆਪਣੀ।
ਅੱਛਾ ਅੱਛਾ ਅੱਛਾ।
ਖੀਰੀ ਹੋਈ ਤੇ ਕੋਈ ਲੈ ਜੇ, ਨਹੀਂ ਤੇ ਇੱਥੇ ਰਹਿੰਦੇ ਬੱਜੀ।
ਵੇਖਿਆ ਤਾਂ ਅਸੀਂ ਮੂੰਹ ਖੋਲ ਕੇ ਤੇ
ਮੈਂ ਵੇਖਿਆ ਭਾਜੀ, ਇੱਥੇ ਨਾ ਫੜਾਉਂਦੀ ਨਹੀਂ ਮੂੰਹ, ਵੇਖੋ ਇੱਥੇ ਨਾ ਭਾਜੀ ਥੋੜਾ ਜਿਹਾ ਕਰਦੀ ਆ, ਵੇਖੋ
ਮੂੰਹ ਫੜਾਉਣ ਤਾਂ ਥੋੜਾ ਕਰਦੀ ਆ।
ਇੱਥੇ ਭਾਜੀ ਕੋਈ ਵੇਖ ਲਿਆ ਆ ਕੇ, ਉੱਥੇ ਕੱਚਾ ਥਾਂ, ਉੱਥੇ ਮੈਂ ਵੇਖ ਕੇ ਲਿਆਂਦੀ ਆ, ਤੇ ਕੋਈ ਵੇਖ ਲਿਆ, ਇੱਥੇ ਥਾਂ ਬੜਾ ਤਿਲਕਦਾ ਸਾਡੇ।
ਅੱਛਾ, ਠੀਕ ਆ।
ਹਾਂਜੀ, ਬਾਕੀ ਚੋਣ ਚਾਣ ਬੜੀ ਸਾਫ਼ ਲੱਗੀ।
ਠੀਕ ਆ।
ਕੱਟਾ ਭਾਜੀ ਥੋੜਾ ਢਿੱਲਾ ਜੀ।
ਅੱਛਾ
ਹਾਂਜੀ, ਇਹਨੇ ਦੁੱਧ ਨਹੀਂ ਪੀਤਾ ਭਾਜੀ ਰਾਤੀ ਕੱਟੇ ਨੇ।
ਅੱਛਾ, ਠੀਕ ਹੈ।
ਹਾਂਜੀ, ਤੇ ਇੱਥੇ ਕੋਈ ਸਾਈ ਪਾ ਕੇ ਕਹੇ ਕੱਟਾ ਚੁੰਗਦਾ ਨਹੀਂ ਆ, ਤੇ ਮੁੜ ਕੇ ਭਾਜੀ ਜੇ ਵੀਰ ਦੇ ਕੋਈ ਚੋ ਸਕੇ ਤਾਂ ਮੈਂ ਉਹ ਫੋਨ ਲਾ ਦੇ, ਠੀਕ ਹੈ ਨਾ ਗੱਲ?
ਅੱਛਾ ਅੱਛਾ
ਆਂਦੀ ਕੱਖ ਨਹੀਂ, ਕੱਟੇ ਸਵੇਰੇ ਮੈਂ ਧਾਰ ਮਾਰੀ ਆ ਤੇ ਮਤਲਬ ਕੱਲ ਰਾਤੀ ਚੋਲੀ ਆ।
ਅੱਛਾ।
ਹਾਂਜੀ, ਧਾਰਾਂ ਵੀ ਲੈਂਦੀ ਮੈਂ।
ਤੇ ਉਹ ਤਰ੍ਹਾਂ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਭਾਜੀ ਬਹੁਤਾ ਨਹੀਂ ਤੇ 10 ਕਿਲੋ ਤੇ ਚਵਾਈ ਜਾਊਗੀ ਨਾ। ਹਾਂ, ਹੁਣ 8 ਲੀਟਰ ਹੈਗਾ ਪੱਕਾ।
ਠੀਕ ਆ।
ਚੋਣ ਚਾਣ ਬਹੁਤ ਸਾਫ਼ ਲੱਗੀ ਝੋਟੀ।
ਤੋਰੋ ਹਾਂ ਕਰੀ ਨਾ ਫਿਰ। ਬਾਕੀ ਸੋਹਣੀ ਝੋਟੀ ਆ, ਚੰਗੇ ਕੱਦ ਕਾਠ ਦੀ ਆ, ਚੰਗੇ ਪਿੱਠ ਪੁੜੀ ਦੀ ਆ। ਬਾਕੀ ਤੁਸੀਂ ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਦਾ ਵੇਖ ਚਾਖ ਕੇ ਖੜਨੀ ਆ। ਬਾਕੀ ਵੇਖਣ ਵਾਲੇ ਵੀਰ ਸਾਡੇ ਤੋਂ ਜ਼ਿਆਦਾ ਸੂਝਵਾਨ ਆ।
ਭਾਈ ਜਿੰਨੀ ਵੀ ਹੈਗੀ ਝੋਟੀ ਸੋਹਣੀ ਆ।
ਠੀਕ ਆ।
ਐਵੇਂ ਭਾਜੀ ਸਿਫਤਾਂ ਨਹੀਂ ਕਰਨੀਆਂ ਆਉਂਦੀਆਂ ਜ਼ਿਆਦੀਆਂ।
ਠੀਕ ਆ।
ਤੇ ਬਾਕੀ ਵੇਖ ਲੈਣ ਵੀਰ ਜਿਸ ਤਰ੍ਹਾਂ ਦੀ ਹੈਗੀ ਆ, ਠੀਕ ਹੈ ਨਾ ਗੱਲ?
ਥੋੜੀ ਜਿਹੀ ਉਧਰ ਨੂੰ ਕਰ ਦਈਏ, ਥਣ ਦਿਖਾ ਦਈਏ ਤੇ ਚੰਗੀ ਤਰ੍ਹਾਂ ਲੱਗੇ।
ਇੱਧਰਲੇ ਵਿਖਾ ਦਿਓ। ਰੱਖ ਭਾਈ ਥੋੜੀ ਜਿਹੀ ਗਾਂਹ ਰੱਖ ਦੇ ਝੋਟੀ।
ਆਹ ਦੇਖ, ਬਾਕੀ ਮਿਲਕ ਮੈਨੂੰ ਵੀ ਚੰਗੀ ਲੱਗੀ ਆ। ਤੇ ਆਹ ਕੱਟਾ ਆ ਇਹਦਾ। ਕਿੰਨਾ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ?
ਹੈ ਹਾਂਜੀ।
ਕਿੰਨਾ ਫਿਰ ਮੁੱਲ ਰੱਖ ਦਈਏ ਇਹਦਾ?
ਮੁੱਲ ਭਾਜੀ ਜੇ ਤੇ ਮੰਨ ਲਓ ਬਾਜ਼ਾਰ ਦੇ ਹਿਸਾਬ ਨਾਲ ਤੁਹਾਨੂੰ ਪਤਾ ਜਾਈਏ ਨਾ, ਤੇ ਝੋਟੀ ਮੈਂ ਆਪਣੇ ਕਿੱਲੇ ਤੇ ਲੱਖ ਰੁਪਏ ਦੀ ਵੇਚ ਸਕਦਾ।
ਹਾਂਜੀ। ਅੱਛਾ।
ਮੈਨੂੰ ਹੋਰ ਨਹੀਂ ਕਿਸੇ ਦਾ ਪਤਾ ਵੀ ਇੱਕ 30 ਦੀ ਵੇਚਦੇ ਕਿ 20 ਦੀ ਵੇਚਦੇ।
ਅੱਛਾ।
ਲੱਖ ਰੁਪਏ ਝੋਟੀ ਮੈਂ ਆਪਣੇ ਕਿੱਲੇ ਤੇ ਵੇਚ ਸਕਦਾ। ਪਰ ਭਾਜੀ ਆਪਾਂ ਡੰਗਰ ਤੁਹਾਨੂੰ ਪਤਾ ਭਾਅ ਨਾਲ ਲੈਨੇ ਆ, ਫਿਰ ਤੁਰ ਕੇ ਲਈਦਾ।
ਠੀਕ ਆ। ਹਾਂਜੀ ਹਾਂਜੀ।
ਭਾਜੀ 80,000 ਦੀ ਝੋਟੀ ਦੇ ਦਈਏ।
80,000 ਦੀ।
80,000 ਤਿੰਨ ਹੀ ਛੱਡ ਦਈਏ ਫਿਰ।
ਵਿੱਚੋਂ ਕਰਨਾ ਮਾਨਤਾਨ ਹੋਰ? ਅੱਛਾ, 77,000 ਦੀ ਦੇ ਦੋ।
ਹਾਂਜੀ, 77,000 ਦੀ ਦੇ ਦਈਏ।
ਹੋਰ ਕਰ ਦੋਗੇ ਮੌਕੇ ਤੇ?
ਕਰਾ ਲਓ, ਕੋਈ ਗੱਲ ਨਹੀਂ, ਹੋਰ ਥੋੜਾ ਬਹੁਤਾ।
ਪੂਰੇ 75 ਦੀ ਦੇ ਦਈਏ ਫਿਰ।
ਕੋਈ ਗੱਲ ਨਹੀਂ ਭਾਜੀ, 75 ਦੀ ਦੇ ਦਾਂਗੇ।
ਠੀਕ ਆ।
73 ਦੀ ਭਾਜੀ ਹਾਂ ਨਹੀਂ ਹੋ ਜਾਊਗੀ ਝੋਟੀ।
ਅੱਛਾ, 73,000 ਦੀ ਝੋਟੀ ਦੇ।
ਬੱਚਾ ਭਾਜੀ ਰਾਤੀ ਚੁੰਘਿਆ ਨਹੀਂ ਜੀ ਦੁੱਧ ਬੱਚੇ ਨੇ, ਮੈਂ ਨਿੱਪਲ ਨੁੱਪਲ ਨਾਲ ਪਿਆਇਆ ਜੀ।
ਅੱਛਾ। ਠੀਕ ਆ।
ਆਹ ਚੁੰਘਦਾ ਨਹੀਂ ਬੱਚਾ, ਪਤਾ ਨਹੀਂ ਕੀ ਗੱਲ, ਚੁੰਘਣ ਨਹੀਂ ਡਿਆ, ਚੁੰਘਦਾ ਨਹੀਂ, ਮੈਂ ਢਿੱਲਾ ਥੋੜਾ ਜਿਹਾ।
ਠੀਕ ਆ।
ਤੇ ਟੀਕਾ ਟਾਕਾ ਕੋਈ ਗੱਲ ਨਹੀਂ, ਡਾਕਟਰ ਕੋਈ ਨਾ ਕੋਈ ਆ ਜਾਂਦਾ, ਟੀਕਾ ਲਵਾ ਦਾਂਗੇ ਹਾਂ।
ਆ ਇਹਨੂੰ ਕਾਇਮ ਕਰੋਗੇ, ਇਹਨੂੰ ਢਿੱਲਾ ਕਿਉਂ ਰੱਖਿਆ ਜੀ?
ਕੋਈ ਗੱਲ ਨਹੀਂ ਭਾਜੀ, ਨਾ ਵੀ ਉਹਦੇ ਤੇ ਕਿਹੜਾ ਨਾਨਕੇ ਇੱਥੇ। ਹਾਂ ਲਓ ਜੀ,
ਤੇ ਬਾਕੀ ਤੁਸੀਂ ਆਪਣੀ ਸਮਝਣਾ ਵੇਖ ਕੇ ਹੀ ਆਪਣੀ ਜ਼ਿੰਮੇਵਾਰੀ ਤੇ ਖੜਨੀ।
ਇੱਥੋਂ ਕਰ ਲਓ ਭਾਜੀ, ਆਹ ਫੜ ਗਈ।
ਤੇ ਆ ਦੋ ਗਾਵਾਂ ਤੁਹਾਨੂੰ ਹੌਲੇ ਭਾਅ ਤੁਹਾਨੂੰ ਦਿਖਾਉਣੀਆਂ ਹੁਣ। ਇਹਦਾ ਬੱਚਾ ਆ ਜੇ।
ਆਹ ਵੱਛਾ ਜੀ, ਇਹਦਾ ਮਾੜਾ ਜਿਹਾ ਲਵਾਈਏ ਵੱਛਾ।
ਠੀਕ ਆ। ਠੀਕ ਆ।
ਰੰਗ ਭਾਜੀ ਗਲੇ ਕੱਢਦੀ ਹੈ। ਹੁਣੇ ਵੇਖਿਓ ਪਸਮ ਕੇ।
ਆਹ ਥਣ ਦੇਖ ਸਕਦੇ ਤੇ ਲਾਗੇ ਤੋਂ ਇੱਕ ਵਾਰੀ ਦਿਖਾ ਦੋ ਵੀਰ ਜੀ ਚਵਾ ਫਿਰ ਇਹਦਾ। ਪਿਛਲੇ ਥਣਾਂ ਦਾ ਦਿਖਾ ਦੋ। ਬਾਕੀ ਹੈਗੀ ਠੰਡੀ ਧੀਰੀ ਆ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਕੋਈ ਕੁਝ ਨਹੀਂ।
ਰੱਸੀ ਭਾਵੇਂ ਭਾਜੀ ਪਾਓ ਭਾਵੇਂ ਨਾ ਪਾਓ, ਪਵਾ ਵੀ ਲੈਂਦੀ ਜੀ ਤੇ ਨਹੀਂ ਵੀ ਪਾਈ ਜੀ, ਠੀਕ ਹੈ ਨਾ ਗੱਲ?
ਠੀਕ ਆ।
ਵੇਖੋ ਥਣ ਕੱਢੇ ਗਾਣੇ।
ਤੋਰੋ ਫਿਰ ਇਹਨਾਂ ਵੀ ਇੱਕ ਵਾਰੀ। ਇਹਦੇ ਕੋਲ ਕਿੰਨਾ ਦੁੱਧ ਆ?
ਇਹ ਭਾਜੀ ਤਿੰਨਾਂ ਚੌਂ ਦਿਨਾਂ ਦੀ ਸਾਰੀ ਸੂਈ ਜੀ, ਤੇ ਦੁੱਧ ਇਹਦੇ ਕੋ 6 ਕਿਲੋ ਹੀ ਆ, ਬਹੁਤਾ ਨਹੀਂ ਹੈਗਾ।
ਅੱਛਾ। ਅੱਛਾ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਹਾਂਜੀ, ਦੁੱਧ ਭਾਜੀ 8 ਕਿਲੋ ਚਵਾਈ ਜਾਊਗੀ।
ਇਹ ਕਿੰਨਾ ਕੁ ਚਵਾਈ ਜਾਊ? ਠੀਕ ਆ।
ਥੋੜੀ ਸਾਂਭੀ ਘੱਟ ਕਿਸੇ ਨੇ ਇੱਧਰ ਰੱਖੋ, ਬਾਕੀ ਇਹੋ ਜਿਹੀ ਨਹੀਂ ਗੱਲ ਦੀ। 8 ਦੇ 8 ਹੀ ਕੋ ਗਿਣ ਲਏ ਆਪਣੇ।
ਠੀਕ ਆ।
ਮੇਰਾ
ਉਸ ਤਰ੍ਹਾਂ ਸਰੀਰੋਂ ਲਿੱਸੀ ਆ। ਇਹ ਆ ਕਿ ਚਲੋ ਗਰਮੀਆਂ ਗਰਮੀਆਂ ਚਾਹ ਪਾਣੀ ਦਾ ਘਰ ਦਾ ਵਧੀਆ ਸਾਰੀ ਜਾਊਗੀ। ਬਾਕੀ ਸੰਘਣਾ ਦੁੱਧ ਹੁੰਦਾ ਇਹੋ ਜਿਹੀਆਂ ਗਾਵਾਂ ਦਾ।
ਚਾਰੂ ਭਾਜੀ ਬੜੀ ਆ, ਰਾਤੀ ਭਾਜੀ ਅਜੇ ਆਈ ਆ।
ਠੀਕ ਆ।
ਜੇ ਤੇ ਚਲੋ ਇੱਕ ਦੋ ਦਿਨ ਸਾਂਭ ਲਈਏ, ਚਲੋ ਮਾਸਾ ਰੌਂਜ ਹੋ ਜਾਂਦਾ ਡੰਗਰ। ਹਾਂ, ਇਧਰ ਕੋ ਥੱਲੇ ਕਿੰਨੀ ਸਾਫ, 6 ਕਿਲੋ ਦੁੱਧ ਆ ਵਧੀਆ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ? ਠੀਕ ਆ।
ਹਾਂਜੀ, ਤੇ ਮੁੱਲ ਭਾਜੀ ਇਹਦਾ 20,000 ਜੀ।
ਅੱਛਾ, ਇਹ ਕਿੰਨੇ ਦੀ ਦੇ ਦੇਣੀ ਹੈ?
ਹਾਂਜੀ, ਇਹਦਾ ਵੀ ਤਿੰਨ ਹੀ ਛੱਡ ਦਈਏ, 17 ਹੀ ਦੇ ਦਈਏ, ਪੂਰੇ 16,000 ਦੀ ਦੇ ਦਾਂਗੇ।
17,000 ਦੀ ਕਿ 15 ਦੀ ਦੇ ਦਈਏ?
15 ਧੱਕਾ ਹੋ ਜਾਣਾ ਇਹ।
ਨਹੀਂ, ਧੱਕਾ ਕੀ ਹੋਣਾ ਇਹਦਾ।
ਚਲੋ ਦੇ ਦਾਂਗੇ ਭਾਜੀ, ਕੋਈ ਗੱਲ ਦੇ ਦਾਂਗੇ।
ਠੀਕ ਆ।
ਆਹ ਦੇਖੋ ਠੰਡੀ ਤੇਰੀ ਕਿੰਨੀ।
ਠੀਕ ਆ। ਤੇ ਹੁਣ ਇੱਕ ਆਹ ਜਿਹੜੀ ਆ ਗਈ ਆਪਣੇ ਕੋਲ ਹੋਰ, ਇਹਦਾ ਬੱਚਾ ਹੈਗਾ ਜੀ?
ਆਹ ਵੱਛੀ ਜੀ,
ਇਹ ਥੋੜੀ ਉੱਚੇ ਬੱਚੇ ਦੀ ਆ। ਆਹ ਵੱਛੀ ਮਗਰ।
ਇਹਦੇ ਕੋਲ ਕਿੰਨਾ ਦੁੱਧ?
ਇਧਰ ਭਾਜੀ, ਥੱਲੇ ਭਾਵੇਂ ਬਹਿ ਜਾਓ ਇੱਧਰ।
ਠੀਕ ਹੈ।
ਇਹਦਾ ਵੀ ਚਵਾ ਬੜਾ ਸੋਹਣਾ ਏ। ਪਸਮੀ ਨਹੀਂ ਇਹ।
ਠੀਕ ਹੈ।
ਕੋਈ ਰੱਸੀ ਨਹੀਂ ਪਾਉਣੀ।
ਠੀਕ ਹੈ।
ਕੋਈ ਪਹਾੜਾ ਨਹੀਂ ਪਾਉਣਾ।
ਇਹਦੇ ਕੋਲ ਪੱਕਾ ਦੁੱਧ ਕਿੰਨਾ ਜੇ?
ਪੱਕਾ ਭਾਜੀ, ਇਹ ਤੇ ਦੁੱਧ ਕਰ ਜੂਗੀ 10 ਕਿਲੋ ਹੀ ਗਾਂ।
ਅੱਛਾ।
ਬਹੁਤੇ ਮੰਨ ਲਓ ਰੁਲੇ ਘਰੋਂ ਲਈ ਆ।
ਹੁਣ ਕਿੰਨਾ ਹੈ?
ਹੁਣ ਭਾਜੀ 8 ਕਿਲੋ ਹੈਗਾ।
ਹੈਗਾ ਪੱਕਾ ਦੁੱਧ?
7 ਕਿਲੋ ਨਾ ਕਿਲੋ ਕਰ ਲੈ ਸੌਦਾ।
ਅੱਛਾ।
ਹਾਂ, ਹੋਊ 8 ਹੀ, ਪਰ 7 ਕਿਲੋ ਨਾ ਦੇਣੀ ਆ।
ਤੋਰੋ ਫਿਰ ਇਹਨੂੰ ਵੀ।
ਤੇ ਜਿਹਨੇ ਭਾਈ 6 ਮੰਨਣਾ, ਉਹਦੇ ਹੱਥ 8 ਕਿਲੋ ਜੀ।
ਅੱਛਾ।
ਹਾਂ, ਇਹ ਥੱਲੇ 6 ਕਿਲੋ ਪੱਕਾ ਹੈਗਾ।
ਠੀਕ ਆ।
ਹਾਂਜੀ, ਆਹ ਭਾਜੀ 15,000 ਤੁਸੀਂ ਕਹਿ ਤਾ, ਕੋਈ ਗੱਲ ਨਹੀਂ, ਚੱਲ ਦੇ ਦਾਂਗੇ, ਪਰ 15,000 ਦੀ ਗਾਂ ਮੈਂ ਮੂੰਹ ਚੋਂ ਨਿਕਲ ਗਿਆ, ਕੋਈ ਗੱਲ ਨਹੀਂ ਭਾਜੀ।
ਠੀਕ ਆ।
ਜੋ ਵੀ ਹੋ ਗਿਆ ਨਾ, ਸੋ ਹੋ ਗਿਆ। ਆਹ ਵੱਛੀ ਜੇ ਇਹਦੀ।
ਠੀਕ ਆ।
ਹਾਂਜੀ।
ਬਾਕੀ ਇਹ ਵੀ ਐਰ ਸ਼ੈਰ ਕ੍ਰੋਸ 'ਚ ਹੀ ਆ ਜਿਹੜੀ। ਸੋਹਣੇ ਰੰਗ ਰੂਪ ਦੀ ਆ, ਥੋੜੀ ਉੱਚੇ ਬੱਚੇ ਦੀ ਆ। ਇਦਾਂ ਹੀ ਹਵਾਨੇ ਦੀ ਤੱਕ ਸਾਰੀ ਗਾਂਹ ਨੂੰ। ਤੇ ਕਿੰਨਾ ਰੱਖਣਾ ਇਹਦਾ ਮੁੱਲ?
ਨਿਚੜ ਜਾਂਦੀ ਭਾਜੀ ਸਾਰੀ।
ਠੀਕ ਆ।
ਥਣ ਵੇਖੋ ਮਈਆਂ ਵਰਗਾ ਲੱਗਾ। ਉਹ ਬੱਚਾ ਜੇ ਕੋਈ ਮਹੀਨੇ ਦਾ, ਅਸੀਂ ਤੇ ਮਹੀਨੇ ਡੇਢ ਦਾ ਨਹੀਂ, ਉਹ ਮਹੀਨੇ ਦਾ ਆਂਦੇ ਵੱਛੀ ਜੀ।
ਅੱਛਾ।
ਹਾਂਜੀ।
ਤੇ ਕਿੰਨਾ ਮੁੱਲ ਰੱਖਣਾ ਇਹਦਾ ਪੱਕਾ?
ਇਸ ਤਰ੍ਹਾਂ ਉੱਠਦੀ ਜਾ, ਵਿਖਾ ਦਿਓ ਮਾੜੀ ਜਿਹੀ। ਤੇ ਚੜਾਣੀ ਨਾ ਦਵਾਈ ਮਲੀ ਇਹਨੂੰ।
ਅੱਛਾ।
ਉਹਦੇ ਕਰਕੇ ਥੋੜੀ ਢਿੱਲੀ ਹੋਈ ਆ।
ਠੀਕ ਹੈ।
ਵੇਖੋ, ਪਰ ਵੱਛੀ ਵੁੱਛੀ ਦੀ ਮਤਲਬ ਪਰਵਾਹ ਏਡੀ ਨਹੀਂ ਆ, ਗਾਈ ਉਤਰਾ ਮਿਲ ਪੈਂਦੀ।
ਠੀਕ ਆ।
ਹਾਂਜੀ, ਮਗਰ ਵੱਛੀ ਜੇ ਚੱਲਦੀ। ਆ ਵੇਖੋ ਭਾਜੀ, ਇਸ ਤਰ੍ਹਾਂ ਉੱਠ ਪੈਂਦੀ ਆ।
ਠੀਕ ਆ।
ਹਾਂਜੀ, ਦੱਸੀ ਗੱਲ ਭਾਈ ਚੰਗੀ ਹੈ ਨਾ।
ਹਾਂਜੀ, ਹਾਂਜੀ।
ਇਧਰੋਂ ਘਲਾਈਏ, ਮੁੜ ਕੇ ਕੋਈ ਕਹੇ ਵੱਛੀ ਨਹੀਂ ਉੱਠਣ ਡਈ।
ਠੀਕ ਆ।
ਪਰ ਵੱਛੀ ਤੇ ਪਰਵਾਹ ਹੀ ਨਹੀਂ ਕਰਦੀ ਗਾਂ ਇਧਰ।
ਤੇ ਇਹਦਾ ਮੁੱਲ ਦੱਸ ਦਈਏ ਫਿਰ ਆਪਾਂ।
ਮੁੱਲ ਭਾਜੀ ਇਹਦਾ 22,000 ਆ, 20,000 ਦੀ ਗਾਂ ਦੇ।
20,000 ਦੀ।
ਪੂਰੇ 18,000 ਦੀ ਦੇ ਦਾਂਗੇ।
ਅੱਛਾ, 18 ਦੀ।
18,000 ਦੀ ਦੇ।
ਮੌਕੇ ਤੇ ਹੋਰ ਮਾਣ ਤਾਨ ਕਰ ਦੋਗੇ?
ਭਾਜੀ, ਜੋੜਾ ਹੀ 30,000 ਦਾ ਹੋ ਜਾਊਗਾ।
ਅੱਛਾ।
ਹਾਂ।
30,000 ਦਾ ਜੋੜਾ ਹੀ।
ਜੋੜਾ 30,000 ਦਾ ਵਿੱਚ 100 ਰੁਪਏ ਛੋੜ ਹੀ ਹੋਣੀ ਜੀ।
ਠੀਕ ਆ।
ਤੇ ਮੈਂਹ 70,000 ਦੀ ਹੋ ਜਾਊਗੀ।
ਅੱਛਾ, ਮੱਝ 70,000।
ਲੱਖ ਰੁਪਏ ਦੇ ਤਿੰਨੇ ਡੰਗਰ ਦੇਣੇ ਜੀ।
ਅੱਛਾ।
ਹਾਂਜੀ, ਪੂਰੇ ਲੱਖ ਦੇ ਦੇਣੇ ਆ, 100-100 ਰੁਪਈਆ ਤਿੰਨਾਂ ਡੰਗਰਾਂ ਛੋੜ ਹੀ ਹੋਣੀ, ਜੇ ਕੋਈ ਮੇਰੇ ਵੀਰ ਭਰਾ ਚੰਗੇ ਲੱਗਦੇ ਆ।
ਅੱਛਾ।
ਤੇ ਫੋਨ ਲਾ ਲੇ, ਉਸ ਤਰ੍ਹਾਂ ਭਾਵੇਂ ਲਾਉਣ ਨੂੰ ਭਾਵੇਂ ਭਾਜੀ 50,000 ਲਾਈ ਜਾਵੇ, ਕੋਈ ਗੁੱਸਾ ਨਹੀਂ ਹੈਗਾ।
ਅੱਛਾ।
ਲਾਉਣ ਦਾ ਕੋਈ ਗੁੱਸਾ ਨਹੀਂ ਹੈਗਾ।
ਠੀਕ ਹੈ।
ਅਸੀਂ ਵੀ ਜਾ ਕੇ ਤੇ ਲਾਉਨੇ ਆ। ਬਾਕੀ ਲੱਖ ਰੁਪਈਏ ਦੇ ਆਪਾਂ ਡੰਗਰ ਦੇਣੇ ਆ।
ਠੀਕ ਹੈ।
ਹਾਂਜੀ।
ਠੀਕ ਹੈ ਵੀਰ ਜੀ।
ਚੰਗੇ ਲੱਗਦੇ ਆ ਤੇ ਕੋਈ ਫੋਨ ਲਾ ਲੇ।
ਬਾਕੀ ਇਹ ਆ ਕਿ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੋ।
ਕੱਲੀ ਭਾਈ ਝੋਟੀ ਆ।
ਪਸੰਦ ਹੋਵੇ ਤੇ ਇੱਥੋਂ ਲੈ ਜਾਓ, ਨਹੀਂ ਤੇ ਇੱਥੇ ਬੱਝੀਆਂ ਰਹਿਣ ਦਿਓ, ਆਪਣੀ ਸਾਈ ਲੈ ਜਾਓ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।